ਹਲਕਾ ਪੱਛਮੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਆ। ਤਸਵੀਰਾਂ ਇਸ ਵਕਤ ਤੁਹਾਨੂੰ ਡੀਐਮਸੀ ਹਸਪਤਾਲ ਦੇ ਬਾਹਰੋਂ ਦਿਖਾ ਦਿੰਨੇ ਆ। ਦੱਸਦੀ ਕਿ ਗਿਆਰਾਂ ਪੈਂਤੀ ਤੇ ਉਹਨਾਂ ਨੂੰ ਡੀਐਮਸੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਅ, ਸਿਰ ਤੇ ਜਿਹੜੀ ਇਹ ਦੱਸਿਆ ਜਾ ਰਿਹਾ ਕਿ ਗੋਲੀ ਲੱਗੀ ਹੈਗੀ ਆ। ਹਾਲਾਂਕਿ ਇਹ ਕਾਰਨ ਸਾਹਮਣੇ ਨਹੀਂ ਆਏ ਕਿ ਇਹ ਗੋਲੀ ਜਿਹੜੀ ਆ ਮਾਰੀ ਗਈ ਆ ਜਾਂ ਅ, ਖੁਦ ਗੋਲੀ ਲੱਗੀ ਆ। ਇਹਦੇ ਮਾਮਲੇ ਦੇ ਵਿੱਚ ਪੁਲਿਸ ਵਾਲੇ ਜਾਂਚ ਕਰ ਰਹੀ ਆ। ਅ, ਪੁਲਿਸ ਕਮਿਸ਼ਨਰ ਜਿਹੜੇ ਨੇ ਦੇਰ ਰਾਤ ਉਹਨਾਂ ਦੇ ਘਰ ਦੇ ਵਿੱਚ ਵੀ ਪਹੁੰਚੇ ਸੀਗੇ, ਤਾਂ ਹਸਪਤਾਲ ਦੇ ਵਿੱਚ ਵੀ ਸਥਿਤੀ ਜਿਹੜੀ ਆ ਦੇਖ ਕੇ ਗਏ ਨੇ। ਪੁੱਛਗਿੱਛ ਜਿਹੜੀ ਆ ਹੁਣ ਇਸ ਵਕਤ ਕੀਤੀ ਜਾ ਰਹੀ ਹੈ। ਉਹਨਾਂ ਦੇ ਬੇਟੇ ਤੋਂ ਵੀ ਜੋ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਉਹਨਾਂ ਦੇ ਬੇਟੇ ਤੋਂ ਵੀ ਪੁੱਛ ਪੜਤਾਲ ਕੀਤੀ ਗਈ। ਘਰ ਦੇ ਵਿੱਚ ਜੋ ਨੌਕਰ ਨੇ ਜਾਂ ਉਹਨਾਂ ਦੇ ਡਰਾਈਵਰ ਨੇ, ਜੋ ਉਹਨਾਂ ਦੇ ਗਨਮੈਨ ਨੇ, ਉਹਨਾਂ ਸਾਰਿਆਂ ਤੋਂ ਅ, ਪੁਲਿਸ ਜਿਹੜੀ ਆ ਅ, ਪੁੱਛਗਿੱਛ ਜਿਹੜੀ ਆ ਕਰ ਰਹੀ ਹੈਗੀ ਆ। ਤਾਂ ਅ, ਦੇਰ ਰਾਤ ਜਿਹੜਾ ਵਾ ਮਾਮਲਾ ਦੱਸਿਆ ਜਾ ਰਿਹਾ ਵਾ, ਅ, ਕਰੀਬ ਦੱਸਿਆ ਜਾ ਰਿਹਾ ਕਿ ਗਿਆਰਾਂ ਵਜੇ ਦੇ ਆਸ-ਪਾਸ ਅ, ਜਿਹੜੀ ਉਹਨਾਂ ਨੂੰ ਗੋਲੀ ਲੱਗੀ ਹੈਗੀ ਆ। ਗੋਲੀ ਜਿਹੜੀ ਆ ਅ, ਇਹ ਦੱਸਿਆ ਜਾ ਰਿਹਾ ਕਿ ਸਿਰ ਦੇ ਵਿੱਚ ਲੱਗੀ ਆ, ਗੋਲੀ ਆਰ-ਪਾਰ ਵੀ ਹੋਈ ਹੈਗੀ ਆ। ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਜਾਂਚ ਅ, ਜਿਹੜੀ ਜਾਂਚ ਵੀ ਕਰ ਰਹੀ ਆ। ਖਬਰ ਮਿਲਣ ਤੋਂ ਬਾਅਦ ਅ, ludhiana ਦੇ ਜਿਹੜੇ ਵਿਧਾਇਕ ਨੇ ਮਦਨ ਲਾਲ ਬੱਗਾ, ਕੁਲਵੰਤ ਸਿੰਘ ਸਿੱਧੂ ਅ, ਜਿਹੜੇ ਨੇ ਉਹ ਵੀ ਹਸਪਤਾਲ ਦੇ ਵਿੱਚ ਪਹੁੰਚੇ ਸੀਗੇ, ਪਰਿਵਾਰ ਦੇ ਨਾਲ ਅ, ਮੁਲਾਕਾਤ ਵੀ ਕੀਤੀ ਆ। ਫਿਲਹਾਲ ਕਾਰਨਾਂ ਦਾ ਹਲੇ ਸਾਹਮਣੇ ਨਹੀਂ ਅ, ਅ, ਪਤਾ ਚੱਲ ਪਾਇਆ ਕਿ ਕਿਸ ਕਾਰਨ ਕਰਕੇ ਜਿਹੜੀ ਆ ਗੋਲੀ ਜਿਹੜੀ ਆ ਉਹਨਾਂ ਦੇ ਲੱਗੀ ਆ। ਜੋ ਜਾਣਕਾਰੀ ਇਹ ਵੀ ਮਿਲ ਰਹੀਆਂ ਨੇ ਕਿ ਆਪਣੀ ਰਿਵੋਲਵਰ ਜਿਹੜੀ ਆ ਅ, ਸਾਫ਼ ਕਰ ਰਹੇ ਸੀਗੇ। ਇਹ ਵੀ ਇਸ ਤਰ੍ਹਾਂ ਦੀਆਂ ਜੋ ਖਬਰਾਂ ਜਿਹੜੀਆਂ ਵਾ ਸਾਹਮਣੇ ਆ ਰਹੀਆਂ ਨੇ, ਪਰ ਫਿਲਹਾਲ ਅ, ਕੋਈ ਵੀ ਸਥਿਤੀ ਜਿਹੜੀ ਆ ਸਪਸ਼ਟ ਨਹੀਂ ਹੋ ਪਾਈ ਆ। ਪੁਲਿਸ ਵੀ ਇਸ ਮਾਮਲੇ ਦੇ ਵਿੱਚ ਇਹੀ ਕਹਿ ਰਹੀ ਹੈ ਕਿ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪੂਰੀ ਜਾਂਚ ਕਰ ਰਹੇ ਹਾਂ। ਅ, ਜੋ ਉਹਨਾਂ ਨੂੰ ਜਾਣਕਾਰੀ ਮਿਲੀ ਹੈ ਉਸ ਤੋਂ ਬਾਅਦ ਅਸੀਂ ਜਿਹੜੀ ਆ ਜਾਂਚ ਜਿਹੜੀ ਆ ਅ, ਸ਼ੁਰੂ ਕੀਤੀ ਆ। ਗਿਆਰਾਂ ਵੱਜ ਕੇ ਪੈਂਤੀ ਮਿੰਟ ਤੇ ludhiana ਦੇ ਡੀਐਮਸੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਅ, ਲਿਆਂਦਾ ਗਿਆ, ਜਿਸ ਤੋਂ ਬਾਅਦ ਡਾਕਟਰਾਂ ਨੇ ਉਹਨਾਂ ਨੂੰ ਅ, ਮ੍ਰਿਤਕ ਜਿਹੜਾ ਵਾ ਘੋਸ਼ਿਤ ਜਿਹੜਾ ਵਾ ਕਰ ਦਿੱਤਾ ਸੀਗਾ। ਤਾਂ ਇਹ ਵੱਡੀ ਖਬਰ ਆ ਅ, ludhiana ਤੋਂ। ਅ, ਜਿਹੜੇ ਵਿਧਾਇਕ ਨੇ MLA ਗੋਗੀ, ਅ, ਉਹਨਾਂ ਦੀ ਮੌਤ ਹੋ ਚੁੱਕੀ ਆ। ਅ, ਦੱਸਿਆ ਵੀ ਜਾ ਰਿਹਾ ਕਿ ਅੱਜ ਸਵੇਰੇ ਉਹ ludhiana ਦੇ ਬੁੱਢੇ ਨਾਲੇ ਤੇ ਵੀ ਗਏ ਸੀ, ਉਹਨਾਂ ਦੇ ਨਾਲ ਮੰਤਰੀ ਜਿਹੜੇ ਨੇ ਉਹ ਵੀ ਉਹਨਾਂ ਦੇ ਨਾਲ ਮੌਜੂਦ ਸੀਗੇ। ਤਾਂ ਉਸ ਤੋਂ ਬਾਅਦ ਘਰ ਦੇ ਵਿੱਚ ਆਉਂਦੇ ਨੇ, ਘਰ ਦੇ ਵਿੱਚ ਆ ਕੇ ਉਹਨਾਂ ਦੀ ਅ, ਜਿਹੜੀ ਇਹ ਗੋਲੀ ਲੱਗਣ ਕਾਰਨ ਅ, ਮੌਤ ਹੋ ਜਾਂਦੀ ਆ। ਫਿਲਹਾਲ ਅ, ਪੂਰੀ ਸਥਿਤੀ ਜਿਹੜੀ ਆ ਉਹ ਸਪਸ਼ਟ ਨਹੀਂ ਹੋ ਪਾਈ ਹੈ ਕਿ ਕਿੰਨਾ ਕਾਰਨਾਂ ਕਰਕੇ ਅ, ਉਹਨਾਂ ਦੇ ਗੋਲੀ ਲੱਗੀ ਆ। ਅ, ਜੋ ਉਹਨਾਂ ਦੇ ਹਲਕੇ ਦੇ ਅ, ਪਾਰਸ਼ਦ ਨੇ ਉਹ ਵੀ ਅ, ਦੇਰ ਰਾਤ ਦਇਆਨੰਦ ਹਸਪਤਾਲ ਦੇ ਵਿੱਚ ਪਹੁੰਚੇ ਸੀਗੇ। ਵਿਧਾਇਕ ਜਿਹੜੇ ਨੇ ਮਦਨ ਲਾਲ ਬੱਗਾ, ਅ, ਕੁਲਵੰਤ ਸਿੰਘ ਸਿੱਧੂ, ਅ, ਅਸ਼ੋਕ ਪ੍ਰਾਸ਼ਰ ਪੱਪੀ, ਤਾਂ ਉਹ ਵੀ ਹਸਪਤਾਲ ਦੇ ਵਿੱਚ ਅ, ਜਿਹੜੇ ਆ ਦੇਰ ਰਾਤ ਪਹੁੰਚੇ ਨੇ, ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਆ। ਫਿਲਹਾਲ ਕੋਈ ਵੀ ਜਿਹੜੀ ਆ ਅ, ਕੈਮਰੇ ਦੇ ਅੱਗੇ ਕੋਈ ਵੀ ਆਪਣਾ ਸਪਸ਼ਟੀਕਰਨ ਜਿਹੜਾ ਵਾ ਨਹੀਂ ਦੇ ਪਾਇਆ ਵਾ, ਸਿਰ- ਸਿਰਫ ਦੁੱਖ ਜਿਹੜਾ ਵਾ ਸਾਂਝਾ ਕਰਕੇ ਗਏ ਨੇ। ਅ, ਕਿੰਨਾ ਕਾਰਨਾਂ ਕਰਕੇ ਉਹਨਾਂ ਦੇ ਗੋਲੀ ਲੱਗੀ ਆ, ਇਹ ਹਲੇ ਕੀ ਅ, ਜਾਂਚ ਦਾ ਵਿਸ਼ਾ ਹੈਗੀ ਆ। ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਆ। ਤਾਂ ਹੁਣ ਜਿਹੜੀ ਉਹਨਾਂ ਦੀ ਬੋਡੀ ਜਿਹੜੀ ਆ ਉਹ ਮੋਰਚਰੀ ਦੇ ਵਿੱਚ ਰਖਾ ਦਿੱਤੀ ਗਈ ਆ। ਸਵੇਰੇ ਅ, ਸਿਵਲ ਹਸਪਤਾਲ ਦੇ ਵਿੱਚ ਉਹਨਾਂ ਦਾ ਅ, ਜਿਹੜਾ ਵਾ ਪੋਸਟਮਾਰਟਮ ਜਿਹੜਾ ਹੋਣਾ ਵਾ, ਉਸ ਤੋਂ ਬਾਅਦ ਜਿਹੜੀ ਆ ਅ, ਸਥਿਤੀ ਸਾਹਮਣੇ ਆਵੇਗੀ ਕਿ ਗੋਲੀ ਉਹਨਾਂ ਦੀ ਕਿੱਥੇ ਲੱਗੀ ਹੈਗੀ ਆ, ਕਿੰਨਾ ਕਾਰਨਾਂ ਕਰਕੇ ਲੱਗੀ ਹੈ। ਪੁਲਿਸ ਦੀ ਜਿਹੜੀ ਅਫੀਸ਼ੀਅਲ ਸਟੇਟਮੈਂਟ ਜਿਹੜੀ ਆ ਉਹ ਸ- ਸਵੇਰੇ ਜਿਹੜੀ ਆ ਸਾਹਮਣੇ ਵੀ ਆਵੇਗੀ। ਤਾਂ ਇਹ ਡੀਐਮਸੀ ਹਸਪਤਾਲ ਦੇ ਬਾਹਰੋਂ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ। ਤਾਂ ਹਲਚਲ ਜਿਹੜੀ ਆ ਅ, ਦੇਰ ਰਾਤ ਤੋਂ ਹੀ ਸ਼ੁਰੂ ਹੋ ਗਈ ਸੀ। ਬਹੁਤ ਸਾਰੇ ਵਿਧਾਇਕ ਜਿਹੜੇ ਨੇ ਉਹ ਹਸਪਤਾਲ ਦੇ ਵਿੱਚ ਪਹੁੰਚੇ ਨੇ, ਪਾਰਸ਼ਦ ਜਿਹੜੇ ਨੇ, ਉਹਨਾਂ ਦੇ ਹਲਕੇ ਦੇ ਜਿਹੜੇ ਲੋਕ ਨੇ ਉਹ ਹਸਪਤਾਲ ਦੇ ਵਿੱਚ ਅ, ਲਗਾਤਾਰ ਅ, ਪਹੁੰਚ ਰਹੇ ਨੇ। ਤਾਂ ਹਾਲਾਂਕਿ ਕੋਈ ਵੀ ਕੈਮਰੇ ਦੇ ਅੱਗੇ ਸ- ਅ, ਜਿਹੜਾ ਵਾ ਖੁੱਲ੍ਹ ਕੇ ਨਹੀਂ ਬੋਲ ਰਿਹਾ ਕਿ ਕਿੰਨਾ ਕਾਰਨਾਂ ਕਰਕੇ ਉਹਨਾਂ ਦੀ ਜਿਹੜੀ ਆ ਇਹ ਗੋਲੀ ਜਿਹੜੀ ਆ ਅ, ਲੱਗੀ ਹੈਗੀ ਆ। ਫਿਲਹਾਲ ਪੁਲਿਸ ਨੇ ਉਹਨਾਂ ਦੇ ਬੇਟੇ ਤੋਂ ਵੀ ਪੁੱਛ ਪੜਤਾਲ ਕੀਤੀ ਆ, ਘਰ ਦੇ ਵਿੱਚ ਜੋ ਉਹਨਾਂ ਦੇ ਗਨਮੈਨ ਸੀਗੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਆ, ਘਰ ਦੇ ਵਿੱਚ ਜੋ ਨੌਕਰ ਸੀਗੇ ਅ, ਉਹਨਾਂ ਤੋਂ ਪੁਲਿਸ ਨੇ ਅ, ਪੁਲਿਸ ਅ, ਜਿਹੜੀ ਆ ਪੁੱਛ ਪੁੱਛ ਪੜਤਾਲ ਜਿਹੜੀ ਆ ਕੀਤੀ ਗਈ ਆ। ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਪੂਰੀ ਜਾਂਚ ਜਿਹੜੀ ਆ ਕੀਤੀ ਜਾ ਰਹੀ ਆ। ਅ, ਪੁਲਿਸ ਦੇ ਸੀਨੀਅਰ ਅਧਿਕਾਰੀ ਜਿਹੜੇ ਨੇ ਇਸ ਵਕਤ ਘਰ ਦੇ ਵਿੱਚ ਵੀ ਮੌਜੂਦ ਨੇ, ਡੀਐਮਸੀ ਹਸਪਤਾਲ ਦੇ ਵਿੱਚ ਪਰਿਵਾਰ ਦੇ ਨਾਲ ਵੀ ਲਗਾਤਾਰ ਅ, ਗੱਲਬਾਤ ਕਰ ਰਹੇ ਨੇ। ਆਫੀਸ਼ੀਅਲ ਸਟੇਟਮੈਂਟ ਜਿਹੜੀ ਆ ਦੱਸਿਆ ਜਾ ਰਿਹਾ ਕਿ ਸਵੇਰੇ ਜਿਹੜੀ ਆ ਸਾਹਮਣੇ ਆਵੇਗੀ ਕਿ ਇਹ ਗੋਲੀ ਜਿਹੜੀ ਆ ਅ, ਖੁਦ ਜਿਹੜੀ ਆ ਚਲਾਈ ਗਈ ਆ ਜਾਂ ਉਹਨਾਂ ਦੇ ਗੋਲੀ ਮਾਰੀ ਗਈ ਆ ਜਾਂ ਗੋਲੀ ਜਿਹੜੀ ਆ ਅ, ਜੋ ਕਾਰਨ ਸਾਹਮਣੇ ਆ ਰਹੇ ਨੇ ਕਿ ਬੰਦ- ਆਪਣਾ ਲਾਇਸੈਂਸ ਪਿਸਤੌਲ ਜਿਹੜਾ ਵਾ ਉਹ ਸਾਫ਼ ਕਰ ਰਹੇ ਸੀ ਕਿ ਉਹਦੇ ਨਾਲ ਗੋਲੀ ਲੱਗੀ ਆ। ਤਾਂ ਇਹ ਪੂਰਾ ਇਸ ਮਾਮਲੇ ਦੇ ਵਿੱਚ ਅ, ਜਿਹੜੀ ਆ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਜਾਂਚ ਕਰ ਰਹੀ ਆ। ਕਾਰਨਾਂ ਦਾ ਹਾਲੇ ਕਿ ਸਾਹਮਣੇ ਨਹੀਂ ਆਇਆ। ਵੱਡੀ ਖਬਰ ਆ ਕਿ ਲੁਧਿਆਣਾ ਪੱਛਮੀ ਦੇ ਜਿਹੜੇ ਵਿਧਾਇਕ ਨੇ ਗੁਰਪ੍ਰੀਤ ਸਿੰਘ ਗੋਗੀ, ਉਹਨਾਂ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਆ।